ਕੀ ਨਾਮ ਆ ਸਰ ਜੀ?
ਮੈਂ ਡਾਕਟਰ ਸਤਿੰਦਰਪਾਲ ਸਿੰਘ, ਪੰਜਾਬ ਪ੍ਰੈਜ਼ੀਡੈਂਟ ਹੈ International Human Rights and Anti Crime Organisation Punjab ਦੀ ਹੈਗੀ ਹੈ, ਸਾਡੀ ਰਜਿਸਟਰਡ ਸੰਸਥਾ ਹੈਗੀ ਹੈ।
ਸਰ, ਜੋ ਕਿਸਾਨਾਂ ਨੇ 12 ਫਰਵਰੀ ਦੀ ਕਾਲ ਦਿੱਤੀ ਸੀ MSP ਨੂੰ ਲੈ ਕੇ ਤੇ ਜੋ ਦਿੱਲੀ ਦੀਆਂ ਬਰੂਹਾਂ ਤੇ ਕਿਸਾਨ ਬੈਠੇ ਨੇ, ਬਾਰਡਰਾਂ ਤੇ ਬੈਠੇ ਨੇ, ਤੇ ਬੀਜੇਪੀ ਸਰਕਾਰ ਨੇ ਉਹਨਾਂ ਤੇ ਇੱਕ ਅਜਿਹੇ ਹੀ ਵਤੀਰੇ ਦੇ ਨਾਲ ਗੋਲੀਆਂ ਚਲਾਈਆਂ, ਸਰਾਸਰ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਲਖਵਿੰਦਰ ਜੀ, ਤੁਹਾਡਾ ਧੰਨਵਾਦ, Sanjh Punjab di TV ਵੱਲੋਂ ਤੁਸੀਂ ਆਰਗੇਨਾਈਜ਼ ਕਰ ਰਹੇ ਹੋ। ਦੇਖੋ, ਇਹਦੇ ਵਿੱਚ ਕੀ ਹੈਗਾ ਕਿ ਕੋਈ ਵੀ ਐਜੀਟੇਸ਼ਨ ਹੈ, ਜਿਹੜਾ ਸ਼ਾਂਤਮਈ ਐਜੀਟੇਸ਼ਨ ਹੈ, ਉਹ ਕੋਈ ਵੀ ਸਰਕਾਰ ਰੋਕ ਨਹੀਂ ਸਕਦੀ। ਅਕੋਰਡਿੰਗ ਟੂ ਰੂਲ, ਜਿਹੜੇ ਹਿਊਮਨ ਰਾਈਟਸ ਦੇ 6 ਮੌਲਿਕ ਅਧਿਕਾਰ ਹੈ, ਇਹ 1993 ਐਕਟ, ਆਪਣੇ ਭਾਰਤੀ ਸੰਵਿਧਾਨਿਕ ਐਕਟ ਦੇ ਤਹਿਤ ਹਰ ਇੱਕ ਪਰਸਨ ਨੂੰ, ਹਰ ਇੱਕ ਸੰਸਥਾ ਨੂੰ ਇਹ ਚੀਜ਼ ਆਪਾਂ ਨੂੰ ਇੱਕ 6 ਮੌਲਿਕ ਅਧਿਕਾਰ ਦਿੱਤੇ ਹੋਏ ਹੈਗੇ, ਜਿਨ੍ਹਾਂ ਦੇ ਤਹਿਤ ਇਹ ਕਿਸਾਨ ਯੂਨੀਅਨ ਜਿਹੜੀਆਂ ਸ਼ਾਂਤਮਈ ਅੰਦੋਲਨ ਕਰਨਾ ਚਾਹ ਰਹੀਆਂ, ਆਪਦਾ ਹੱਕ ਮੰਗ ਰਹੀਆਂ। ਇਹਦੇ 'ਚ ਕੋਈ ਗਲਤ ਗੱਲ ਨਹੀਂ ਹੈਗੀ। ਆਪਦਾ ਇਹਨਾਂ ਦਾ ਹੱਕ ਸਰਕਾਰ ਨੇ ਦੇਣਾ ਜਾਂ ਨਹੀਂ ਦੇਣਾ, ਸਰਕਾਰ 'ਤੇ ਡਿਪੈਂਡ ਕਰਦਾ। ਹੁਣ ਜਿਹੜੀ ਗੱਲ ਰਹਿ ਗਈ ਕਿ ਸਰਕਾਰ ਇਸ 'ਤੇ ਇਹਨੂੰ ਇੰਨਾ ਕਿਉਂ ਡਰਦੀ ਪਈ ਹੈਗੀ, ਇਸ ਚੀਜ਼ ਨੂੰ ਇੰਨਾ ਕਿਉਂ ਰੋਕ ਰਹੀ ਹੈ, ਇਹ ਸਮਝ ਤੋਂ ਬਾਹਰ ਹੈਗਾ। ਇਹ ਤਾਂ ਸਰਕਾਰ ਨੇ ਇੰਨਾ ਧੱਕਾ ਕੀਤਾ ਹੋਇਆ ਕਿ ਗੋਲੀਆਂ ਚਲਾਈ ਜਾਂਦੀ ਹੈਗੀ, ਅਣਮਨੁੱਖੀ ਤਸ਼ੱਦਦ ਹੈਗਾ, ਡਾਂਗਾਂ ਵਰਸਾਈ ਜਾਂਦੇ ਆ, ਕਿਸੇ ਦੇ ਸਿਰ ਦੇ ਵਿੱਚ ਗੋਲੀ ਲੱਗ ਰਹੀ ਹੈ, ਕੋਈ ਕਿਤੇ ਜ਼ਖਮੀ ਹੋ ਰਿਹਾ, ਇਹਨਾਂ ਦੀ ਸਿਹਤ 'ਤੇ ਕੋਈ ਫਰਕ ਨਹੀਂ ਪੈ ਰਿਹਾ, ਜਿਹੜਾ ਕਿ ਬਿਲਕੁਲ ਜਿਹੜਾ ਆਪਾਂ ਕਹਿ ਸਕਦੇ ਹੈਗੇ ਆ ਕਿ ਇਸ ਵੇਲੇ ਇਨਸਾਨੀ ਮਤਲਬ ਜ਼ੁਲਮ ਕੀਤਾ ਜਾ ਰਿਹਾ ਸਰਕਾਰ ਇਸ 'ਤੇ। ਅਸੀਂ ਆਪਦੀ ਸੰਸਥਾ ਵੱਲੋਂ, ਮੈਂ International Human Rights and Anti Crime Organisation Punjab ਆਪਦੀ ਸਾਰੀ ਸੰਸਥਾ ਵੱਲੋਂ ਇਹਦੀ ਪੁਰਜੋਰ ਨਿੰਦਾ ਕਰਦਾ ਅਤੇ ਬਾਕੀ ਸਾਰੀਆਂ ਸੰਸਥਾਵਾਂ, ਸਮਾਜ ਸੇਵੀ ਸੰਸਥਾਵਾਂ ਪੰਜਾਬ ਦੀਆਂ, ਇੰਡੀਆ ਦੀਆਂ, ਇੰਟਰਨੈਸ਼ਨਲ ਲੈਵਲ ਦੀਆਂ, ਉਹਨਾਂ ਸਾਰਿਆਂ ਨੂੰ ਵੀ ਅਪੀਲ ਕਰਦਾ ਕਿ ਇਸ ਜਿਹੜਾ ਸ਼ਾਂਤਮਈ ਅੰਦੋਲਨ ਹੈ, ਇਹਦੇ ਅਗੇਂਸਟ ਜਿਹੜਾ ਮੋਦੀ ਸਰਕਾਰ, ਸੈਂਟਰਲ ਗੌਰਮੈਂਟ ਦਾ ਜਿਹੜਾ ਐਕਸ਼ਨ ਹੈਗਾ, ਇਸ ਵੇਲੇ ਜਿਹੜਾ ਅਣਮਨੁੱਖੀ ਤਸ਼ੱਦਦ ਕਰ ਰਹੇ ਹੈ, ਉਹਦੀ ਜਿੰਨੀ ਵੀ ਵੱਧ ਤੋਂ ਵੱਧ ਨਿੰਦਾ ਕੀਤੀ ਜਾ ਸਕਦੀ ਕਰਨੀ ਚਾਹੀਦੀ ਹੈ। ਬਿਲਕੁਲ ਗਲਤ ਹੈਗਾ ਅਤੇ ਬਿਲਕੁਲ ਗਲਤ ਕੰਮ ਕਰ ਰਹੇ ਹੈ।
ਇੱਕ ਸਰ, ਜੋ ਬਠਿੰਡੇ ਜ਼ਿਲ੍ਹੇ ਦਾ 21 ਸਾਲਾਂ ਦਾ ਨੌਜਵਾਨ ਇਸ ਅੰਦੋਲਨ ਦੇ ਦੌਰਾਨ ਸ਼ਹੀਦ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਹੁਣ ਇੱਕ ਪਰਿਵਾਰ ਦੇ ਵਿੱਚ ਇੱਕ ਬੱਚਾ ਹੈ ਜਿਹੜਾ 21 ਸਾਲ ਦਾ, ਉਹ ਆਪਦੇ ਸਾਰੇ ਕਿਸਾਨ ਯੂਨੀਅਨ ਦੇ ਨਾਲ ਗਿਆ ਉੱਥੇ ਇੱਕ ਐਜੀਟੇਸ਼ਨ ਕਰਨ, ਉੱਥੋਂ ਅੱਗੋਂ ਗੋਲੀਆਂ ਚੱਲੀ ਜਾਂਦੀਆਂ, ਹੁਣ ਉਹਦੇ ਗੋਲੀ ਲੱਗੀ ਹੈ, ਸਾਰੀ ਦੁਨੀਆ ਨੂੰ ਪਤਾ ਗੋਲੀ ਲੱਗੀ ਹੈਗੀ। ਉੱਥੇ ਹੁਣ ਸਰਕਾਰ ਤਾਂ ਕਹੀ ਜਾਂਦੀ ਜੀ ਅਸੀਂ ਪਲਾਸਟਿਕ ਦੀਆਂ ਗੋਲੀਆਂ ਚਲਾਈ ਜਾਂਦੇ ਹਾਂ, ਕਿ ਪਲਾਸਟਿਕ ਦੀ ਗੋਲੀ ਨਾਲ ਤਾਂ ਬੰਦਾ ਮਾਰ ਹੀ ਨਹੀਂ ਸਕਦਾ। ਕਿੰਨਾ ਮਤਲਬ ਇਹਦੇ 'ਚ ਆਪਾਂ ਗਲਤ ਕਹਿ ਸਕਦੇ ਹੈਗੇ। ਮੈਂ ਪਹਿਲਾਂ ਅਸੀਂ ਸੋਚਦੇ ਹੈਗੇ ਹਾਂ ਕਿ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਵੀ ਇਹੋ ਜਿਹਾ ਚੀਜ਼ ਨਹੀਂ ਸੀਗੀ ਕਿ ਆਪਾਂ ਕਹਿ ਸਕੀਏ ਕਿ ਅੰਗਰੇਜ਼ ਜਦੋਂ ਇੱਕ ਸ਼ਾਂਤਮਈ ਅੰਦੋਲਨ ਚੱਲਦੇ ਸੀਗੇ, ਉਹ ਸ਼ਾਂਤਮਈ ਅੰਦੋਲਨ ਦੇ ਵਿੱਚ ਲੋਕਾਂ ਨੂੰ ਅਰੈਸਟ ਕਰ ਲੈਂਦੇ ਸੀਗੇ।
ਇੱਥੇ ਤਾਂ ਹੁਣ ਇਹਨਾਂ ਨੇ ਤੇ ਅੰਦੋਲਨ, ਸ਼ਾਂਤਮਈ ਅੰਦੋਲਨ ਨੂੰ ਰੋਕਣ ਦੀ ਹੀ ਕੋਈ ਕਸਰ ਨਹੀਂ ਛੱਡੀ ਹੈਗੀ। ਡਰਦੇ ਪਤਾ ਨਹੀਂ ਕਿਸ ਗੱਲ ਤੋਂ ਹੈਗੇ ਵੀ ਅਗਰ ਤੁਸੀਂ ਡਿਸਕਸ ਕਰੋ, ਕੋਈ ਵੀ ਯੂਨੀਅਨ ਜਿਹੜੀ ਤੁਹਾਡੇ ਨਾਲ ਗੱਲ ਕਰਨੀ ਚਾਹ ਰਹੀ ਹੈਗੀ ਹੈ, ਪ੍ਰਾਈਮ ਮਿਨਿਸਟਰ ਸਾਹਿਬ ਦਾ ਫਰਜ਼ ਬਣਦਾ ਹੈਗਾ ਕਿ ਉਹ ਬੈਠ ਕੇ ਉਹਨਾਂ ਨਾਲ ਮੀਟਿੰਗ ਕਰਨ ਜਾਂ ਉਹਨਾਂ ਦਾ ਮਿਨਿਸਟਰ ਬੈਠ ਕੇ ਮੀਟਿੰਗ ਕਰੇ। ਅਗਰ ਕੋਈ ਵੀ ਡਿਸਕਸ਼ਨ ਜਿਹੜੀ ਹੈ ਕਿਸੇ ਵੀ ਥਾਂ ਤੇ ਫਰੂਟਫੁਲ ਨਿਕਲਦੀ ਆ, ਉਹਦਾ ਕੋਈ ਵੇ ਆਊਟ ਕੱਢਣ। ਇਹ ਕੋਈ ਤਰੀਕਾ ਤਾਂ ਨਹੀਂਗਾ ਕਿ ਇੱਕ ਜਿਹੜਾ ਸ਼ਾਂਤਮਈ ਅੰਦੋਲਨ ਕੋਈ ਵੀ ਕਰਨਾ ਚਾਹਵੇ ਤਾਂ ਉਹਨੂੰ ਅਸੀਂ ਕਹੀਏ ਕਿ ਅਸੀਂ ਤਾਂ ਅੰਦੋਲਨ ਹੀ ਨਹੀਂ ਕਰਨ ਦੇਣਾ ਗਾ। ਇਹ ਤਾਂ ਅਗੇਂਸਟ ਰਾਈਟਸ ਹੈਗਾ, ਜਿਹੜੇ ਆਪਾਂ ਉਹਨੂੰ ਸ਼ੁਰੂ ਤੋਂ ਆਪਾਂ ਇੱਕ ਸੰਵਿਧਾਨ ਦੇ ਵਿੱਚ 1993 ਦਾ ਜਿਹੜਾ ਸੰਵਿਧਾਨ ਐਕਟ ਹੈਗਾ, ਉਹਦੇ 'ਚ 6 ਮੌਲਿਕ ਅਧਿਕਾਰ ਦਿੱਤੇ ਹੋਏ ਹੈਗੇ। ਮੇਰੀ ਫੇਰ ਉਹੀ ਪੁਰਜੋਰ ਅਪੀਲ ਹੈਗੀ ਹੈ ਸਮਾਜ ਸੇਵੀ ਸੰਸਥਾਵਾਂ ਨੂੰ, ਇੰਡੀਆ ਦੀਆਂ ਸਮਾਜ ਸੇਵੀ ਸੰਸਥਾਵਾਂ ਨੂੰ, ਇੰਟਰਨੈਸ਼ਨਲ ਸਮਾਜ ਸੇਵੀ ਸੰਸਥਾਵਾਂ ਨੂੰ ਕਿ ਇਹਦੀ ਵੱਧ ਤੋਂ ਵੱਧ ਪੁਰਜੋਰ ਨਿੰਦਾ ਕਰਨੀ ਚਾਹੀਦੀ ਹੈ ਤੇ ਇਸ ਅਣਮਨੁੱਖੀ ਜਿਹੜਾ ਤਸ਼ੱਦਦ ਕੀਤਾ ਜਾ ਰਿਹਾ ਉਹਨੂੰ ਰੋਕਣਾ ਚਾਹੀਦਾ।